ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਅਪਾਰ ਬਖਸ਼ਿਸ਼ ਹੋਈ ਹੈ ਸਤਿਗੁਰੂ ਜੀ ਦੀ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਆਪਣੇ ਪਿਆਰਿਆਂ ਨੂੰ ਅੰਮ੍ਰਿਤ ਵੇਲੇ ਆਪਣੀ ਗੋਦ ਦਾ ਪਿਆਰ ਬਖਸ਼ਿਆ। ਜਿਸ ਤਰ੍ਹਾਂ ਕੋਈ ਸਿਆਣਾ ਟੀਚਰ ਸਟੂਡੈਂਟਾਂ ਨੂੰ ਸਮਝਾਉਂਦਾ ਹੈ, ਸਿਆਣਾ ਪਿਤਾ ਬੱਚਿਆਂ ਨੂੰ ਸਮਝਾਉਂਦਾ ਹੈ, ਇਸੇ ਤਰ੍ਹਾਂ ਸਿਆਣਾ ਉਸਤਾਦ ਜਿਹੜਾ ਹੁੰਦਾ ਹੈ, ਉਹ ਵੀ ਆਪਣੇ ਸਿੱਖਿਆਰਥੀਆਂ ਨੂੰ ਚੰਗੇ ਕੰਮ ਕਰਨ ਲਈ ਪ੍ਰੇਰਦਾ ਹੈ। ਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਉਹ ਅਧਿਆਤਮਿਕ ਟੀਚਰ ਨੇ, ਜਿਨ੍ਹਾਂ ਨੇ ਸਾਨੂੰ ਜੀਵਨ ਸਫਲ ਕਰਨ ਵਾਸਤੇ ਸਾਡੀ ਝੋਲੀ ਵਿੱਚ ਕੋਈ ਦਾਤ ਪਾਉਂਦੇ ਨੇ। ਅੱਜ ਅੰਮ੍ਰਿਤ ਵੇਲੇ ਸਤਿਗੁਰੂ ਜੀ ਨੇ ਹੁਕਮ ਬਖਸ਼ਿਸ਼ ਕੀਤੇ ਨੇ ਤੇ ਅੱਜ ਦੇ ਹੁਕਮ ਵਿੱਚ ਪਾਤਸ਼ਾਹ ਜੀ ਕਿਰਪਾ ਕਰ ਰਹੇ ਨੇ। ਹਮ ਸੰਤਨ ਸੋ ਬਣ ਆਈ, ਪੂਰਬ ਲਿਖਿਆ ਪਾਈ, ਇਹ ਮਨ ਤੇਰਾ ਭਾਈ। ਹੁਣ ਇੱਥੇ ਸਵਾਲ ਇਹ ਉੱਠਦਾ ਹੈ ਕਿ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਨੇ ਉਸ ਸਮੇਂ ਕਿਹੜੇ ਸੰਤਾਂ ਦੀ ਗੱਲ ਕੀਤੀ? ਉਦੋਂ ਉਹਨਾਂ ਨੇ ਕਿਹਦੇ ਵੱਲ ਇਸ਼ਾਰਾ ਕੀਤਾ? ਕਿਹੜੇ ਸੰਤਾਂ ਨੂੰ ਸਾਡੀ ਬਣ ਆਈ ਤੇ ਕਿਹੜੇ ਸੰਤਾਂ ਨੂੰ ਆਪਣਾ ਸਭ ਕੁਝ ਸੌਂਪਣ ਲਈ ਤਿਆਰ ਹੋਏ? ਕਿਹੜੇ ਸੰਤ ਜਿਹੜੇ ਦਰਗਾਹ ਦੇ ਵਿੱਚ ਲੇਖਾ ਵਾਲੇ ਕਾਗਜ਼ ਪੜਾ ਦੇਣ? ਹੁਣ ਜੇ ਆਪਾਂ ਨਿਗਾਹ ਮਾਰੀਏ ਨਾ, ਤੇ ਜਿਹੜੇ ਲਿਬਾਸ ਦੇ ਸੰਤ ਹੈ, ਉਹਨਾਂ ਤੋਂ ਤਾਂ ਨਹੀਂ ਇਹ ਕੁਛ ਹੋਣਾ। ਹਾਂ, ਜਿਹੜੇ ਬੰਦਗੀ ਕਰਨ ਵਾਲੇ ਕੋਈ ਬਿਰਲੇ ਬਿਰਲੇ, ਕੋਟਨ ਮੈਂ ਨਾਨਕ ਕੋ ਨਾਰਾਇਣ ਜਹ ਚੀਤ, ਬਿਰਲੇ ਬਿਰਲੇ ਗੁਰਬਾਣੀ ਨੇ ਕਹਿ ਦਿੱਤਾ। ਪਰ ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਕਿਹਦੇ ਬਾਰੇ ਕਹਿ ਰਹੇ ਨੇ? ਉਹ ਸਤਿਗੁਰਾਂ ਬਾਰੇ ਕਹਿ ਰਹੇ ਨੇ। ਅੱਜ ਦੁਨਿਆਵੀ ਡੇਰਿਆਂ ਦੇ ਵਿੱਚ ਨਾ ਇਹੋ ਜਿਹੇ ਇਹਨਾਂ ਸ਼ਬਦਾਂ ਨੂੰ ਬਹੁਤ ਜ਼ਿਆਦਾ ਪ੍ਰਚਾਰਿਆ ਜਾਂਦਾ ਹੈ। ਤੇ ਜਦੋਂ ਕੋਈ ਸਮਾਗਮ ਹੁੰਦੇ ਆ ਤੇ ਰਾਗੀ ਸਿੰਘਾਂ ਨੂੰ ਵੀ ਕਿਹਾ ਜਾਂਦਾ ਵੀ ਆਹ ਸ਼ਬਦ ਪੜ੍ਹੋ।
ਸਾਨੂੰ ਗੁਰ ਇਤਿਹਾਸ ਨਾਲੋਂ ਤੋੜ ਕੇ ਨਾ, ਪੁਰਾਤਨ ਸਮਿਆਂ ਦੇ ਵਿੱਚ ਗੁਰਪੁਰਬ ਮਨਾਉਂਦੇ ਸੀ। ਤੁਸੀਂ ਦੇਖਿਆ ਹੋਣਾ ਵੀ ਪਿੰਡਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਗੁਰਪੁਰਬ ਜ਼ਿਆਦਾ ਮਨਾਇਆ ਜਾਂਦਾ ਸੀ। ਫਿਰ ਉੱਥੇ ਕੋਈ ਕਵੀਸ਼ਰ ਆਉਂਦਾ, ਢਾਡੀ ਆਉਂਦਾ, ਉਹ ਦੱਸਦਾ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਕਿਵੇਂ ਜਗਤ ਫੇਰੀਆਂ ਕੀਤੀਆਂ, ਕਿੱਥੇ ਕਿੱਥੇ ਜਾ ਕੇ ਉਹਨਾਂ ਨੇ ਪੰਡਤਾਂ ਨੂੰ ਸਮਝਾਇਆ, ਕਾਜੀ ਨੂੰ ਸਮਝਾਇਆ, ਉੱਥੇ ਆਹ ਗਿਆਨ ਦਿੱਤਾ, ਕੋਈ ਮਨਮਤ ਕਰ ਰਿਹਾ ਸੀ ਉਹਨੂੰ ਸਮਝਾਇਆ। ਹੌਲੀ ਹੌਲੀ ਸਾਡੇ ਇਤਿਹਾਸ ਨੂੰ ਤੋੜਨ ਵਾਸਤੇ ਗੁਰਦੁਆਰਾ ਸਾਹਿਬਾਂ ਦੇ ਵਿੱਚੋਂ ਜਿਹੜਾ ਹੈ ਉਹ ਗੁਰਪੁਰਬ ਦੀ ਥਾਂ ਤੇ ਵਰਸੀਆਂ ਮਨਾਉਣੀਆਂ ਸ਼ੁਰੂ ਕਰ ਦਿੱਤੀਆਂ, ਕਿਉਂਕਿ ਇਹ ਇੱਕ ਐਸੀ ਰੀਤੀ ਚੱਲ ਗਈ ਵੀ ਲੋਕਾਂ ਨੂੰ ਇਤਿਹਾਸ ਨਾਲੋਂ ਤੋੜਿਆ ਜਾਵੇ। ਉੱਥੇ ਫਿਰ ਵਰਸੀਆਂ ਸ਼ੁਰੂ ਕਰਤੀਆਂ ਉਹਨਾਂ ਨੇ। ਇੱਕ ਗੱਲ ਹੋਰ, ਜੇ ਆਪਾਂ ਰੋਜ਼ ਅਰਦਾਸ ਵਿੱਚ ਪੜ੍ਹਦੇ ਹਾਂ, ਚੌਂਕੀਆਂ ਝੰਡੇ ਬੁੰਗੇ, ਜਿਹੜੇ ਗੁਰਦੁਆਰਾ ਸਾਹਿਬ 'ਚ ਨਿਸ਼ਾਨ ਸਾਹਿਬ ਨਹੀਂ, ਉਹ ਗੁਰਦੁਆਰਾ ਸਾਹਿਬ ਨਹੀਂ। ਆਹ ਨਿਸ਼ਾਨੀਆਂ ਨਾ ਗੁਰਦੁਆਰੇ ਦੀਆਂ, ਉੱਥੇ ਨਿਸ਼ਾਨ ਹੋਣਾ ਚਾਹੀਦਾ ਹੈ, ਉੱਥੇ ਗੁਰਬਾਣੀ ਦਾ ਪਾਠ ਹੋਣਾ ਚਾਹੀਦਾ ਹੈ, ਉੱਥੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਣਾ ਚਾਹੀਦਾ ਹੈ, ਉੱਥੇ ਰਹਿਣ ਵਾਸਤੇ ਰਿਹਾਇਸ਼ ਦਾ ਪ੍ਰਬੰਧ ਹੋਣਾ ਚਾਹੀਦਾ, ਖਾਣ ਵਾਸਤੇ ਲੰਗਰ ਦਾ ਪ੍ਰਬੰਧ ਹੋਣਾ ਚਾਹੀਦਾ, ਬਿਮਾਰ ਵਾਸਤੇ ਦਵਾਈ ਦਾ ਪ੍ਰਬੰਧ ਹੋਣਾ ਚਾਹੀਦਾ ਹੈ। ਉੱਥੇ ਚੌਂਕੀਆਂ, ਝੰਡੇ, ਬੁੰਗੇ, ਬੁੰਗੇ ਹੈ ਰਿਹਾਇਸ਼, ਉੱਥੇ ਨਗਾਰਾ ਹੋਣਾ ਚਾਹੀਦਾ ਹੈ। ਜੇ ਇਹ ਚੀਜ਼ਾਂ ਤੇ ਗੁਰਦੁਆਰਾ ਸਾਹਿਬ ਹੈ, ਜੇ ਇਹ ਚੀਜ਼ਾਂ ਨਹੀਂ ਤੇ ਸਮਝੋ ਉਹ ਗੁਰਦੁਆਰਾ ਨਹੀਂ। ਤੇ ਫਿਰ ਕੀ ਕੀਤਾ ਸਾਡੇ ਲੋਕਾਂ ਨੇ, ਉਹਦਾ ਨਾਮ ਬਦਲ ਕੇ ਰੱਖ ਲਿਆ ਠਾਠ। ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਅਸੀਂ ਕਹਿੰਦੇ ਹਾਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੇ, ਫਿਰ ਉਹ ਗੁਰਦੁਆਰਾ ਹੈ, ਗੁਰੂ ਦਾ ਦਰ ਹੈ, ਤੇ ਗੁਰੂ ਦੇ ਦਰ ਦੀਆਂ ਜਿਹੜੀਆਂ ਨਿਸ਼ਾਨੀਆਂ ਪੂਰੀਆਂ ਕਰੋ। ਇੱਕ ਫੌਜੀ ਹੈ, ਉਹਦੇ ਕੋਲੇ ਵਰਦੀ ਹੈ, ਉਹਦੇ ਕੋਲੇ ਸ਼ਸਤਰ ਨੇ, ਉਹ ਮਰਜ਼ਾਦਾ ਦੀ ਪਾਲਣਾ ਕਰਦਾ ਹੈ। ਜਿਹੜਾ ਉਹਨੂੰ ਕਾਨੂੰਨ ਦੱਸਿਆ ਨਾ, ਉਹ ਕਾਨੂੰਨ ਉਹ ਸਵੇਰੇ ਉੱਠਦਾ, ਤਿਆਰ ਹੁੰਦਾ ਹੈ, ਉਹ ਬੈਲਟ ਲਾਉਂਦਾ ਹੈ, ਉਹ ਵਰਦੀ ਪਹਿਨਦਾ ਹੈ, ਉਹ ਤਿਆਰ ਹੋ ਕੇ ਪਰੇਡ ਦੇ ਵਿੱਚ ਜਾਂਦਾ ਹੈ। ਇੱਕ ਵੀ ਚੀਜ਼ ਕਦੇ ਤੁਸੀਂ ਦੇਖਿਆ ਵੀ ਕੋਈ ਪਰੇਡ 'ਚ ਜਾਣ ਵਾਲਾ ਫੌਜੀ ਤੇ ਉਹਦੇ ਚੱਪਲਾਂ ਪਾਈਆਂ ਹੋਣ ਤੇ ਜਾ ਕੇ ਪਰੇਡ 'ਚ ਖੜਾ ਹੋ ਜੇ? ਨਹੀਂ ਖੜਾ ਹੁੰਦਾ। ਇਸ ਕਰਕੇ ਅਸੀਂ ਅਸੂਲਾਂ ਦੀ ਨਾ ਘਾਣ ਕਰੀ ਜਾ ਰਹੇ ਹਾਂ ਦਿਨੋਂ ਦਿਨ।
ਸਾਨੂੰ ਜੇ ਹੁਣ ਤੁਸੀਂ ਕਿਸੇ ਡੇਰੇ ਦੇ ਵਿੱਚ ਜਾ ਕੇ ਉਹ ਤੁਸੀਂ ਨਹੀਂ ਦੇਖੋਗੇ ਵੀ ਉਹ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਮਨਾਉਣ। ਜੇ ਉਹ ਮਨਾਉਣਗੇ ਤੇ ਫਿਰ ਉਹ ਡੇਰੇ ਦੀ ਉਹਨਾਂ ਦੀ ਮਹੱਤਤਾ ਕਿੱਥੇ ਰਹਿ ਜੂਗੀ? ਕਿਉਂਕਿ ਸੱਚਾਈ ਹੌਲੀ ਹੌਲੀ ਨਾ ਉਹਨਾਂ ਨੂੰ ਕਹਿਣੀ ਪਊਗੀ। ਉੱਥੇ ਹੁਣ ਜੇ ਕੋਈ ਰਾਗੀ ਢਾਡੀ ਲਾਉਂਗੇ ਉੱਥੇ ਸਾਹਿਬਜ਼ਾਦਿਆਂ ਦੇ, ਉਹ ਕਹੂਗਾ ਵੀ ਕੋਈ ਲਾਲਚ ਨਹੀਂ, ਸਾਹਿਬਜ਼ਾਦਿਆਂ ਨੇ ਪ੍ਰਵਾਨ ਕੀਤਾ, ਉਹਨਾਂ ਨੇ ਕੁਰਬਾਨੀਆਂ ਦੇ ਦਿੱਤੀਆਂ। ਪਰ ਡੇਰੇਦਾਰ ਇਹ ਗੱਲ ਸੁਣਨ ਲਈ ਤਿਆਰ ਨਹੀਂ ਹੁੰਦਾ। ਇਸ ਕਰਕੇ ਜੇ ਭਾਈ ਮਾਂਝਾ ਵਰਗਿਆਂ ਦੇ ਇਤਿਹਾਸ ਸੁਣਾਏ ਨਾ, ਉਹਨਾਂ ਨੇ ਕਬਰਾਂ ਢਾਤੀਆਂ, ਤੇ ਫਿਰ ਡੇਰੇ ਦੀ ਮਾਨਤਾ ਕਿੱਥੇ ਰਹੀ? ਜੇ ਕਿਸੇ ਇਤਿਹਾਸਕਾਰ ਨੇ ਇਹ ਗੱਲ ਕਹਿ ਦਿੱਤੀ ਵੀ ਕਿਸੇ ਬੰਦੇ ਦੀ ਦੇਹਧਾਰੀ ਸਰੀਰ ਦੀ ਪੂਜਾ ਨਹੀਂ ਕਰਨੀ, ਪੂਜਾ ਕਰਨੀ ਤੇ ਗ੍ਰੰਥ ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ, ਇਹ ਗੱਲਾਂ ਉਹ ਡੇਰੇਬਾਜ਼ ਦੇ ਤਾਂ ਨੇੜੇ ਤੇੜੇ ਵੀ ਨਹੀਂ ਢੁਕਦੀਆਂ। ਉਹ ਕਿਵੇਂ ਪ੍ਰਵਾਨ ਕਰੂਗਾ ਇਹਨਾਂ ਚੀਜ਼ਾਂ ਨੂੰ? ਜਿਹਨੇ ਆਪਣੇ ਪੈਰੀਂ ਹੱਥ ਲਵਾਉਣਾ, ਲੋਕਾਂ ਤੋਂ ਆਪਣੇ ਮੱਥਾ ਟਿਕਾਉਣਾ ਹੀ ਨਾ, ਉਹ ਕਿਵੇਂ ਪ੍ਰਵਾਨ ਕਰੂਗਾ? ਜਿਹੜੇ ਆਪਣੇ ਆਪ ਨੂੰ ਰੱਬ ਸਮਝਦੇ ਸੀ ਨਾ, ਰੱਬ ਦੇ ਸ਼ਰੀਕ ਬਣ ਕੇ ਬੈਠੇ ਸਨ, ਜਿਨ੍ਹਾਂ ਦੇ ਪੈਰਾਂ ਜਿੱਥੋਂ ਦੀ ਲੰਘਦੇ ਸੀ ਨਾ ਤੇ ਪੈਰ ਪੈ ਜਾਂਦੇ ਤਾਂ ਪਾਣੀ ਲੋਕ ਪੀਂਦੇ ਸੀ ਚੱਕ ਚੱਕ ਕੇ, ਪਖੰਡੀ ਲੋਕ। ਚੀਕਾਂ ਕਢਾਤੀਆਂ ਜੱਜ ਨੇ ਜਦੋਂ ਸਜ਼ਾ ਸੁਣਾਈ, ਤੇ ਉਹ ਜੇਲ੍ਹਾਂ ਦੇ ਵਿੱਚ ਪੀਆਰ ਹੋਏ ਬੈਠੇ ਨੇ ਬਹੁਤ ਸਾਰੇ। ਤੁਸੀਂ ਜੇ ਕਿਤੇ ਮਾੜਾ ਜਿਹਾ ਆਹ ਮੋਬਾਈਲ ਖੋਲ੍ਹ ਕੇ ਦੇਖੋ ਨਾ, ਤੁਹਾਨੂੰ ਪਤਾ ਲੱਗੂਗਾ ਕਿੰਨੇ ਇਹੋ ਜਿਹੇ ਲੋਕ, ਬਲਾਤਕਾਰੀ ਲੋਕ ਅੱਜ ਵੀ ਸਜ਼ਾਵਾਂ ਭੁਗਤ ਰਹੇ ਨੇ। ਹੁਣ ਸਤਿਗੁਰੂ ਪਾਤਸ਼ਾਹ ਜੀ, ਭਗਤ ਕਬੀਰ ਜੀ ਨੂੰ ਦੇਖੀਏ, ਉਹ ਕਹਿੰਦੇ ਵੀ ਜਿਹੜੇ ਆ ਪਖੰਡ ਕਰਦੇ ਇੱਥੇ ਸੰਤ ਨੇ, ਉਹ ਕਹਿੰਦੇ ਹੱਥ 'ਚ ਗੜਵਾ ਫੜਿਆ ਹੈ, ਲੋਟਾ ਕਿਹਾ ਉਹਨਾਂ ਨੇ, ਉਹ ਅੱਜ ਗੜਵਾ ਹੈ, ਮਾਲਾ ਪਾਈਆਂ ਹੋਈਆਂ ਨੇ, ਮਾਲਾ ਅੱਜ ਵੀ ਲੋਕ ਲਈ ਫਿਰਦੇ ਨੇ। ਹਾਂ, ਕੁਝ ਹੈ ਜਿਹੜੇ ਸਿੱਖੀ ਦਾ ਪ੍ਰਚਾਰ ਕਰਨ ਵਾਲੇ ਨੇ, ਗੁਰਮਤਿ ਦਾ ਪ੍ਰਚਾਰ ਕਰਨ ਵਾਲੇ, ਗੁਰੂ ਗ੍ਰੰਥ ਸਾਹਿਬ ਜੀ ਔਰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਕਿਸੇ ਨੂੰ ਮੱਥਾ ਨਹੀਂ ਟੇਕਣ ਦਿੰਦੇ ਸੀ। ਉਹ ਕਹਿੰਦੇ ਮੱਥਾ ਟੇਕਣਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਟੇਕੋ, ਅਸੀਂ ਕੌਣ ਹਾਂ? ਉਹ ਗੁੱਸੇ 'ਚ ਆ ਜਾਂਦੇ ਸੀ ਜੇ ਕੋਈ ਉਹਨਾਂ ਦੇ ਕੋਲ ਮੱਥਾ ਟੇਕਣ ਲੱਗਦਾ ਨਾ, ਉਹ ਸਮਝਾ ਦਿੰਦੇ ਸੀ, ਪਹਿਲਾਂ ਫਤਿਹ ਬੁਲਾਓ। ਮੱਥਾ ਟੇਕਣਾ ਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਤੇ ਟੇਕੋ, ਦੀਨ ਦੁਨੀ ਦੇ ਪਾਤਸ਼ਾਹ ਬੈਠੇ ਨੇ। ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਮਹਾਨ ਸੰਤ ਮੰਨਦੇ ਸਨ।
ਉਹਨਾਂ ਨੇ ਸਤਿਗੁਰੂ ਪਾਤਸ਼ਾਹ ਜੀ ਪ੍ਰਤੀ ਕਿਹਾ ਕਿ ਅਸੀਂ ਉਹਨਾਂ ਸੰਤਾਂ ਦੀ ਰੇਣ ਹਾਂ, ਪ੍ਰਭੂ ਭਗਤੀ ਕਰਨ ਵਾਲੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ, ਅਸੀਂ ਉਹਨਾਂ ਦੇ ਚਰਨਾਂ ਦੀ ਧੂੜ ਹੈ। ਅੱਜ ਕੱਲ੍ਹ ਜਿਹੜਾ ਦਿਨ ਸੀ ਨਾ, ਤੇ ਉਹ ਸੀ ਪਿਤਾ ਡੇ। ਜਦੋਂ ਪਿਤਾ ਦਾ ਨਾਮ ਆਉਂਦਾ ਨਾ, ਕਈ ਵਾਰੀ ਉਧਰ ਨੂੰ ਧਿਆਨ ਚਲਾ ਜਾਂਦਾ ਹੈ। ਜਿਹਨੇ ਪਿਤਾ ਬਣ ਕੇ ਨਾ ਕਿੰਨੇ ਕੁਕਰਮ ਕੀਤੇ ਤੇ ਆਖਰ ਦੇ ਵਿੱਚ ਸਜ਼ਾਵਾਂ ਭੁਗਤਣੀਆਂ ਪਈਆਂ। ਉਹ ਜੱਜ ਨੇ ਕੋਈ ਪਰਵਾਹ ਨਹੀਂ ਕੀਤੀ, ਕਹਿੰਦਾ ਤੂੰ ਲੋਕਾਂ ਵਾਸਤੇ ਗੁਰੂ ਹੋਵੇਂਗਾ, ਮੇਰੇ ਵਾਸਤੇ ਨਹੀਂ। ਉਹ ਕਹਿੰਦੇ ਫਨਾਹ ਕਰ ਦਿਆਂਗੇ, ਇੱਕ ਮੰਤਰ ਪੜ੍ਹ ਕੇ ਸਭ ਕੁਝ ਖਤਮ ਕਰ ਦਿਆਂਗੇ। ਕਹਿੰਦਾ ਕਰ ਦਿਓ ਜਿਹੜਾ ਕੁਝ ਕਰਨਾ। ਉਹਨੇ ਸਜ਼ਾਵਾਂ ਦਿੱਤੀਆਂ। ਇਹ ਬਣ ਕੇ ਪਿਤਾ ਜਾਂ ਪਿਓ ਬਣ ਕੇ ਨਾ ਫਿਰ ਇਹੋ ਜਿਹਾ ਕੁਕਰਮ ਕਰਦੇ ਆ। ਬਾਪੂ ਆਸਾ ਰਾਮ ਇੱਥੇ ਕਿਤੇ ਆਏ, ਆਸਾ ਰਾਮ ਨੇ ਆਉਣਾ ਸੀ ਤੇ ਇੱਕ ਸਿਪਾਹੀ ਖਲੋਤਾ ਤੇ ਉਹਨੂੰ ਕਿਸੇ ਨੇ ਪੁੱਛ ਲਿਆ, ਕਹਿਣ ਲੱਗਾ ਵੀ ਤੁਹਾਡੀ ਤਾਂ ਡਿਊਟੀ ਬਹੁਤ ਸਖਤ ਹੈ, ਤੁਸੀਂ ਸਵੇਰ ਤੋਂ ਇੱਥੇ ਖੜ੍ਹੇ ਹੋ। ਉਹ ਕਹਿਣ ਲੱਗਾ ਕਿ ਸਾਧ ਨੇ ਆਉਣਾ ਹੈ, ਐਵੇਂ ਫਾਹੇ ਟੰਗੇ ਪਏ ਆ। ਤੇ ਇੰਨੀ ਗੱਲ ਕਹਿਣ ਤੇ ਲੋਕਾਂ ਨੇ ਸ਼ਿਕਾਇਤ ਕਰਤੀ ਤੇ ਉਹਨੂੰ ਸਸਪੈਂਡ ਕਰਾਤਾ। ਤੇ ਜਦੋਂ ਆਸਾਰਾਮ ਨੂੰ ਹੋਈ ਨਾ ਸਜ਼ਾ ਬਲਾਤਕਾਰੀ ਦੇ ਕੇਸ ਵਿੱਚ, ਤੇ ਉਹਨੇ ਬੰਦੇ ਨੇ ਉਹਨੂੰ ਕਹਿੰਦੇ ਵੀ ਤੂੰ ਆ ਜਾ, ਤੈਨੂੰ ਬਹਾਲ ਕਰ ਦਿੰਦੇ ਆ, ਤੈਨੂੰ ਜਿਹੜਾ ਤੇਰਾ ਬਣਦਾ ਸਾਰਾ ਪੈਸਾ ਦੇ। ਉਹ ਕਹਿੰਦਾ ਮੈਂ ਨਹੀਂ ਆਉਣਾ, ਮੈਂ ਹਾਈ ਕੋਰਟ 'ਚ, ਸੁਪਰੀਮ ਕੋਰਟ 'ਚ ਕੇਸ ਲੜਨਾ ਹੈ ਕਿ ਅੱਜ ਤੁਸੀਂ ਉਸ ਬੰਦੇ ਨੂੰ ਅੰਦਰ ਕਿਉਂ ਕੀਤਾ ਜੋ ਚੰਗਾ ਸੀ। ਮੈਂ ਤੇ ਇੰਨੀ ਗੱਲ ਕਹੀ ਸੀ ਕਿ ਸਾਧ ਨੇ ਫਾਹੇ ਟੰਗਿਆ ਹੈ ਸਾਨੂੰ, ਤੇ ਤੁਸੀਂ ਮੈਨੂੰ ਸਜ਼ਾ ਦਿੱਤੀ। ਜੇ ਉਹ ਸਾਧ, ਜੇ ਅਸਲੀ ਸੰਤ ਸੀ, ਤੇ ਫਿਰ ਅੱਜ ਉਹਨੂੰ ਸਜ਼ਾ ਕਿਉਂ ਦਿੱਤੀ ਹੈ? ਉਹ ਅੱਜ ਵੀ ਕੇਸ ਲੜ ਰਿਹਾ ਹੈ। ਥੋੜ੍ਹੇ ਦਿਨ ਹੋਏ, ਪਰਸੋਂ, ਕੱਲ੍ਹ ਪਰਸੋਂ ਦੀ ਗੱਲ ਹੈ, ਪਿਤਾ ਡੇ ਸੀ। ਇੱਕ ਬਜ਼ੁਰਗ ਕਹਿਣ ਲੱਗਿਆ, ਕਹਿੰਦਾ ਜਦੋਂ ਛੋਟੇ ਹੁੰਦੇ ਸੀ ਨਾ, ਤੇ ਸਾਡੇ ਤਾਏ ਨੇ ਝਿੜਕ ਦੇਣਾ, ਸਾਡੇ ਦਾਦੇ ਨੇ ਝਿੜਕ ਦੇਣਾ, ਸਾਡੇ ਚਾਚੇ ਨੇ ਝਿੜਕ ਦੇਣਾ। ਜਦੋਂ ਪਿਓ ਕੋਲ ਜਾਣਾ, ਉਹਨੇ ਵੀ ਕਹਿ ਦੇਣਾ, ਕੋਈ ਗੱਲ ਨਹੀਂ, ਤੇਰਾ ਤਾਇਆ ਜੀ ਤੈਨੂੰ ਝਿੜਕਦਾ, ਫਿਰ ਕੀ ਹੋ ਗਿਆ? ਤੇਰਾ ਚਾਚਾ ਜੇ ਇਹਨੇ ਝਿੜਕਤਾ, ਫਿਰ ਕੀ ਹੋ ਗਿਆ? ਕਹਿੰਦਾ ਝਿੜਕਾਂ ਖਾਂਦੇ ਰਹੇ। ਪਹਿਲਾਂ ਉਹਨਾਂ ਦੀਆਂ ਝਿੜਕਾਂ ਖਾਧੀਆਂ, ਹੁਣ ਫਿਰ ਪੁੱਤ ਦੀਆਂ ਝਿੜਕਾਂ ਖਾਧੀਆਂ, ਹੁਣ ਅੱਜ ਪੁੱਤ ਝਿੜਕਦਾ। ਅਸੀਂ ਸੋਚਦੇ ਹੁੰਦੇ ਸੀ ਜਦੋਂ ਵੱਡੇ ਹੋ ਗਏ ਨਾ, ਇਹ ਜਿਹੜਾ ਗੁੱਸਾ ਆਪਣੇ ਪੁੱਤ ਤੇ ਲਾਵਾਂਗੇ, ਅਸੀਂ ਵੀ ਉਹਨਾਂ ਨੂੰ ਝਿੜਕਿਆ ਕਰਾਂਗੇ, ਭਤੀਜਿਆਂ ਨੂੰ ਝਿੜਕਿਆ ਕਰਾਂਗੇ। ਕਹਿਣ ਲੱਗਾ ਉਹਨਾਂ ਝਿੜਕ ਕੇ ਆਉਣੀ ਸੀ, ਅੱਜ ਉਹ ਸਾਨੂੰ ਝਿੜਕਣ ਲੱਗ ਗਏ। ਤੇ ਬਜ਼ੁਰਗ ਕਹਿੰਦਾ ਇੱਥੋਂ ਤੱਕ ਚੱਲ ਪਿਆ, ਹੁਣ ਤੇ ਤੀਸਰੀ ਪੀੜ੍ਹੀ ਆ ਗਈ, ਪੋਤਾ ਵੀ ਝਿੜਕਣ ਲੱਗ ਪਿਆ, ਬਹਿ ਜਾ ਤੂੰ, ਤੈਨੂੰ ਕੀ ਪਤਾ ਹੈ।
ਕਦੇ ਪਿਓ ਨੂੰ ਪੁੱਛਿਆ ਨਹੀਂ ਤੇ ਇੱਕ ਦਿਨ ਤੁਸੀਂ ਲਿਆ ਕੇ ਗੁਲਾਬ ਦਾ ਫੁੱਲ ਭੇਟ ਕਰਕੇ ਉਹਨੂੰ ਉਹ ਦਿਨ ਮਨਾਉਂਦੇ ਹੋ, ਇਸ ਤਰ੍ਹਾਂ ਨਹੀਂ ਖੁਸ਼ੀ ਹੋਣੀ। ਸਾਰਾ ਸਾਲ ਤੁਸੀਂ ਪਿਓ ਨੂੰ ਪੁੱਛਦੇ ਨਹੀਂ, ਇੱਕ ਦਿਨ ਲਿਆ ਕੇ ਉਹਨੂੰ ਗੁਲਾਬ ਦਾ ਫੁੱਲ ਫੜਾ ਦਿੰਦੇ ਹੋ ਕਿ ਅੱਜ ਪਿਤਾ ਡੇ ਹੈ, ਇਸ ਕਰਕੇ ਅਸੀਂ ਤੇਰਾ ਸਨਮਾਨ ਕਰਦੇ ਹਾਂ। ਉਹ ਕਹਿੰਦਾ, ਫੁੱਲ ਵੀ ਆਪਦਾ ਕੋਲੇ ਰੱਖੋ। ਜਿੱਥੇ ਰਹਿ ਕੇ ਉਹਨੇ ਦੁੱਖ ਕੱਟੇ ਹੁੰਦੇ ਆ, ਕਹਿੰਦਾ ਇੱਕ ਦਿਨ ਹੋਰ ਕੱਟ ਲਾਂਗੇ, ਕੋਈ ਪਰਵਾਹ ਨਹੀਂ। ਇੱਜ਼ਤ, ਸਤਿਕਾਰ, ਮਾਨ ਜਿਹੜਾ ਨਾ, ਉਹ ਮਨੋਂ ਪਿਆਰ ਕਰਨਾ। ਕਹਿੰਦੇ ਇੱਕ ਸੇਠ ਦੇ ਕੋਲੇ ਨਾ ਲਕਸ਼ਮੀ ਆ ਗਈ ਤੇ ਲਕਸ਼ਮੀ ਕਹਿਣ ਲੱਗੀ ਵੀ ਮੈਂ ਥੋੜ੍ਹਾ ਜਿਹਾ ਚਿਰ ਟਿਕਣਾ ਤੇ ਮੈਂ ਜਾਣਾ। ਤੁਸੀਂ ਇੱਕ ਗੱਲ ਦੇਖਿਓ, ਲਕਸ਼ਮੀ ਦੀ ਫੋਟੋ ਜਿੱਥੇ ਵੀ ਆਊਗੀ ਨਾ, ਖੜ੍ਹੀ ਦੀ ਆਊਗੀ, ਬੈਠੀ ਦੀ ਨਹੀਂ ਆਊਗੀ, ਕਿਉਂਕਿ ਲਕਸ਼ਮੀ ਕਿਤੇ ਬਹਿੰਦੀ ਨਹੀਂ, ਕਿਸੇ ਦੇ ਕੋਲ ਟਿਕਦੀ ਨਹੀਂ, ਉਹ ਤੁਰੀ ਫਿਰਦੀ ਹੈ। ਤੇ ਜਿਹੜੀ ਵਿੱਦਿਆ ਹੈ, ਸਰਸਵਤੀ ਹੈ, ਇਹ ਇੱਕ ਥਾਂ ਟਿਕਦੀ ਹੈ, ਇਹਦੀ ਫੋਟੋ ਬੈਠੀ ਦੀ ਆਊਗੀ, ਖੜ੍ਹੀ ਦੀ ਫੋਟੋ ਨਹੀਂ ਆਊਗੀ ਕਿਤੇ। ਵਿੱਦਿਆ ਦੀ ਫੋਟੋ ਜਿਹੜੀ ਹੈ, ਇਹ ਬੈਠੀ ਦੀ ਫੋਟੋ ਆਊਗੀ ਤੇ ਲਕਸ਼ਮੀ ਦੀ ਫੋਟੋ ਜਿਹੜੀ ਹੈ ਨਾ, ਉਹ ਖੜ੍ਹੀ ਦੀ ਆਊਗੀ। ਉਹ ਸੇਠ ਦੇ ਕੋਲ ਗਈ। ਸੇਠ ਨੂੰ ਕਹਿਣ ਲੱਗੀ, ਮੈਂ ਰਹਿਣਾ ਤਾਂ ਤੇਰੇ ਕੋਲ ਅੱਜ ਦਾ ਦਿਨ ਹੀ ਹੈ, ਤੜਕੇ ਮੈਂ ਚਲੇ ਜਾਣਾ, ਤੇ ਤੂੰ ਮੰਗ, ਕੀ ਮੰਗਦਾ ਹੈ? ਸੇਠ ਬੜਾ ਖੁਸ਼ ਹੋਇਆ, ਕਹਿਣ ਲੱਗਾ, ਫਿਰ ਕੱਲ੍ਹ ਨੂੰ ਦੱਸਾਂਗੇ। ਘਰੇ ਗਿਆ, ਉਹਨੇ ਆਪਣੀ ਵੱਡੀ ਨੂੰਹ ਨੂੰ ਪੁੱਛਿਆ, ਕਹਿਣ ਲੱਗੇ ਵੀ ਆਪਣੇ ਘਰ ਲਕਸ਼ਮੀ ਆਈ ਹੈ ਤੇ ਉਹਨੇ ਕਿਹਾ ਵੀ ਮੰਗੋ, ਕੀ ਮੰਗਦੇ ਹੋ ਤੇ ਆਪਾਂ ਕੀ ਮੰਗੀਏ? ਉਹ ਕਹਿਣ ਲੱਗੀ, ਪਿਤਾ ਜੀ, ਸਾਰੇ ਹਸਪਤਾਲ ਮੰਗ ਲਓ, ਕਿਉਂਕਿ ਹਸਪਤਾਲਾਂ ਦਾ ਬਿਜ਼ਨਸ ਬਹੁਤ ਵਧੀਆ ਚੱਲਿਆ। ਅੱਜ ਜਿੱਥੇ ਹਸਪਤਾਲ ਲੋਕ ਸੇਵਾ ਸੀ ਨਾ, ਲੋਕ ਸੇਵਾ ਨਹੀਂ ਰਹਿ ਗਈ, ਅੱਜ ਹਸਪਤਾਲ ਬਿਜ਼ਨਸ ਬਣ ਗਏ। ਭਾਵੇਂ ਮਰੇ ਪਏ ਨੂੰ ਆਕਸੀਜਨ ਨਾਲ ਸਵਾਸ ਦੇਣੇ ਪੈਣ ਤੇ ਉਹ ਪੈਸੇ ਕਮਾਉਣੇ ਆ, ਅਗਲੇ ਲਾਸ਼ ਤੋਂ ਵੀ ਪੈਸੇ ਕਮਾਉਂਦੇ ਨੇ। ਕੁਛ ਭਲੇ ਵੀ ਹੈਗੇ, ਦੇਖਿਆ ਜੀ। ਉਹ ਕਹਿਣ ਲੱਗੇ, ਹਸਪਤਾਲ ਮੰਗ ਲਓ, ਉਹਨਾਂ ਦਾ ਬਿਜ਼ਨਸ ਬਹੁਤ ਵਧੀਆ, ਆਪਣੇ ਕੋਲ ਪੈਸਾ ਆਈ ਜਾਊਗਾ, ਆਪਣਾ ਕੰਮ ਚੱਲੀ ਜਾਊ। ਉਹ ਕਹਿੰਦਾ, ਠੀਕ ਹੈ। ਦੂਸਰੀ ਨੂੰਹ ਨੂੰ ਪੁੱਛਿਆ, ਕਹਿਣ ਲੱਗੇ, ਬੇਟਾ, ਤੁਸੀਂ ਦੱਸੋ, ਆਪਾਂ ਲਕਸ਼ਮੀ ਜੀ ਤੋਂ ਕੀ ਮੰਗੀਏ? ਉਹ ਕਹਿਣ ਲੱਗੇ, ਪਿਤਾ ਜੀ, ਜ਼ਮੀਨ ਮੰਗ ਲਓ, ਬਹੁਤ ਸਾਰੀ ਜ਼ਮੀਨ ਆਪਣੀ ਹੋਊਗੀ, ਲਕਸ਼ਮੀ ਭਾਵੇਂ ਚਲੀ ਜਾਵੇ, ਉਹਦੇ ਤੋਂ ਆਮਦਨ ਆਇਆ ਕਰੂਗੀ, ਆਪਣਾ ਕੰਮ ਚੱਲੀ ਜਾਊਗਾ। ਜਿਹੜੀ ਤੀਸਰੀ ਨੂੰਹ ਸੀ ਨਾ ਛੋਟੀ, ਉਹ ਕਹਿਣ ਲੱਗਾ, ਬੇਟਾ, ਤੁਸੀਂ ਦੱਸੋ। ਤੇ ਜਿਹੜੀਆਂ ਦੋ ਵੱਡੀਆਂ ਸੀ, ਉਹਨਾਂ ਨੇ ਬੁੱਲ੍ਹ ਕੱਢੇ, ਕਹਿਣ ਲੱਗੇ, ਕਮਲੀ ਪਤਾ ਨਹੀਂ ਕਿਹੋ ਜਿਹਾ ਕੋਈ ਹੋਰ ਨਾ ਪੰਗਾ ਖੜ੍ਹਾ ਕਰ ਦੇ, ਇਹ ਤਾਂ ਗੁਰਦੁਆਰੇ ਤੁਰੀ ਰਹਿੰਦੀ ਹੈ ਰੋਜ਼ ਦੀ ਰੋਜ਼, ਇਹ ਤਾਂ ਕਦੇ ਕਿਤੇ ਸੰਗਤ ਕਰਨ ਚੱਲ ਪਈ, ਇਹਨੇ ਕੀ ਸਲਾਹ ਦੇਣੀ ਹੈ? ਉਹ ਕਹਿਣ ਲੱਗਾ, ਨਹੀਂ ਬੇਟਾ, ਤੂੰ ਵੀ ਇਸ ਘਰ ਦੀ ਨੂੰਹ। ਉਹ ਕਹਿਣ ਲੱਗੀ, ਪਿਤਾ ਜੀ, ਤੁਸੀਂ ਸਿਆਣੇ ਹੋ, ਮੈਂ ਕੀ ਸਲਾਹ ਦੇ ਸਕਦੀ ਹਾਂ? ਦੋ ਮੇਰੀਆਂ ਵੱਡੀਆਂ ਭੈਣਾਂ ਨੇ ਸਲਾਹ ਦਿੱਤੀ, ਤੁਸੀਂ ਜੋ ਮਰਜ਼ੀ ਮੰਗੋ, ਤੇ ਮੈਂ ਕੀ ਦੱਸ ਸਕਦੀ ਤੁਹਾਨੂੰ, ਤੁਸੀਂ ਮੇਰੇ ਉਮਰ 'ਚ ਵੀ ਮੇਰੇ ਨਾਲੋਂ ਵੱਡੇ ਹੋ। ਉਹ ਕਹਿਣ ਲੱਗਾ, ਨਹੀਂ ਬੇਟਾ, ਤੂੰ ਦੱਸ ਕੀ ਮੰਗੀਏ?
ਉਹ ਕਹਿਣ ਲੱਗੇ, ਪਿਤਾ ਜੀ, ਜੇ ਮੈਥੋਂ ਪੁੱਛਦੇ ਹੋ ਨਾ, ਤੇ ਲਕਸ਼ਮੀ ਨੂੰ ਕਹਿ ਦਿਓ ਸਾਡੇ ਘਰ 'ਚ ਪਿਆਰ ਤੇ ਇਤਫਾਕ ਦੇ ਦੇ। ਉਹ ਕਹਿਣ ਲੱਗਿਆ, ਬੇਟਾ, ਪਿਆਰ ਤੇ ਇਤਫਾਕ ਆਪਣੇ ਕੀ ਕੰਮ ਆਊਗਾ? ਕਹਿਣ ਲੱਗੇ, ਪਿਤਾ ਜੀ, ਬਸ ਸਭ ਕੁਛ ਹੀ ਆ ਜਾਣਾ। ਤੁਹਾਡੇ ਜਿਹੜੇ ਤਿੰਨ ਪੁੱਤਰ ਆ ਨਾ, ਉਹਨਾਂ 'ਚ ਪਿਆਰ ਬਣਿਆ ਰਵੇ, ਇਤਫਾਕ ਬਣਿਆ ਰਵੇ। ਤੁਹਾਡੇ ਨਾਲ ਉਹ ਪਿਆਰ ਕਰਨ ਤੇ ਘਰ 'ਚ ਇਤਫਾਕ ਰਵੇ। ਸਾਡੀਆਂ ਤਿੰਨਾਂ ਭੈਣਾਂ 'ਚ, ਸਾਡੇ 'ਚ ਇਤਫਾਕ ਰਵੇ ਤੇ ਕਿਸੇ ਚੀਜ਼ ਦੀ ਕਮੀ ਨਹੀਂ ਆ ਸਕਦੀ। ਜਦੋਂ ਜਾ ਕੇ ਸੇਠ ਨੇ ਕਿਹਾ, ਕਹਿਣ ਲੱਗਾ ਜੀ, ਪਿਆਰ ਤੇ ਇਤਫਾਕ ਦੇ ਦਿਓ, ਭਾਵੇਂ ਤੁਸੀਂ ਚਲੇ ਜਾਓ। ਤੁਸੀਂ ਕੱਲ੍ਹ ਨੂੰ ਜਾਣਾ ਨਾ, ਹੁਣੇ ਚਲੇ ਜਾਓ, ਸਾਡੇ ਘਰ 'ਚ ਪਿਆਰ ਤੇ ਇਤਫਾਕ ਦੇ ਦਿਓ। ਤੇ ਲਕਸ਼ਮੀ ਨੇ ਆਪਣਾ ਪਰਸ ਲਾਹ ਕੇ ਨਾ ਰੱਖਤਾ। ਕਹਿਣ ਲੱਗੇ, ਜਾਂਦੇ ਨਹੀਂ ਤੁਸੀਂ? ਕਹਿਣ ਲੱਗੇ, ਹੁਣ ਜਾ ਕੇ ਕੀ ਕਰਨਾ? ਜਿਹੜੇ ਘਰ ਵਿੱਚ ਪਿਆਰ ਤੇ ਇਤਫਾਕ ਹੈ ਨਾ, ਉੱਥੇ ਲਕਸ਼ਮੀ ਵੀ ਹੈ। ਉਹ ਕਹਿਣ ਲੱਗੇ, ਹੁਣ ਮੇਰਾ ਇੱਥੇ ਹੀ ਪਾਸਾ ਹੋ ਗਿਆ, ਜਿਹੜਾ ਕੁਝ ਤੁਸੀਂ ਮੰਗਣਾ ਸੀ ਬਹੁਤ ਕੁਝ ਮੰਗ ਲਿਆ। ਪਿਆਰ ਤੇ ਇਤਫਾਕ ਜਿਹੜੇ ਘਰ 'ਚ ਰਿਹਾ, ਉੱਥੇ ਪੈਸੇ ਦੀ ਕਦੇ ਕਮੀ ਨਹੀਂ ਆਉਂਦੀ। ਪੈਸੇ ਦੀ ਕਮੀ ਉੱਥੇ ਆਉਂਦੀ ਹੈ ਜਿੱਥੇ ਚੋਰ ਨਿਗਾਹ ਨਾਲ ਇੱਕ ਦੂਜੇ ਨੂੰ ਦੇਖਦੇ ਆ। ਜਦੋਂ ਘਰ 'ਚ ਹੇਰਾ ਫੇਰੀ ਹੋਣ ਲੱਗ ਜੇ ਨਾ, ਬੇਬੇ ਦਾ ਜਿੰਦਰਾ ਖੁੱਲ੍ਹਾ ਰਹਿ ਗਿਆ, ਪੁੱਤਰ ਨੇ ਪੈਸੇ ਚੱਕ ਲਏ, ਪਿਓ ਨੇ ਕੁੜਤਾ ਲਾਹ ਕੇ ਟੰਗਿਆ, ਨੂੰਹ ਨੇ ਪੈਸੇ ਕੱਢ ਲਏ, ਉੱਥੇ ਪਿਆਰ ਇਤਫਾਕ ਨਹੀਂ। ਜੇ ਐਂ ਸੋਚਦੇ ਰਹੇ ਵੀ ਉਹ ਕੀ ਕਰਦਾ, ਆਹ ਖਾ ਗਿਆ, ਉਹ ਲੁੱਟ ਗਿਆ। ਜੇ ਤੁਹਾਡੀ ਘਰ ਦੀ ਜ਼ਿੰਮੇਵਾਰੀ ਇੱਕ ਦੇ ਹੱਥ 'ਚ ਹੈ ਨਾ, ਤੇ ਤੁਹਾਡੇ ਘਰ 'ਚ ਇਤਫਾਕ ਹੈ ਤੇ ਚੜ੍ਹਦੀਆਂ ਕਲਾਂ ਰਹਿਣਗੀਆਂ। ਤੇ ਜੇ ਤੁਸੀਂ ਕਿਤੇ ਇੱਕ ਦੂਜੇ ਨੂੰ ਚੋਰ ਸਮਝਣ ਲੱਗੇ, ਆਪ ਵੀ ਢਹਿੰਦੀ ਕਲਾ 'ਚ ਜਾਓਗੇ ਤੇ ਦੂਸਰਿਆਂ ਨੂੰ ਵੀ ਲਿਜਾਓਗੇ। ਇਸ ਕਰਕੇ ਅਸੀਂ ਸਤਿਗੁਰੂ ਜੀ ਦੇ ਕੋਲੋਂ ਇਹ ਮੰਗਣਾ ਹੈ, ਪਾਤਸ਼ਾਹ ਕਿਰਪਾ ਕਰੋ, ਇੱਕ ਤਾਂ ਨਸ਼ਾ ਨਾ ਹੋਵੇ ਸਾਡੇ ਘਰ 'ਚ। ਸੰਤ ਬਾਬਾ ਕਰਤਾਰ ਸਿੰਘ ਜੀ ਹੋਰਾਂ ਨੇ ਕਿਹਾ ਸੀ, ਕਹਿੰਦੇ ਜੇ ਜੂਏਬਾਜ਼ ਜਾਂ ਨਸ਼ੇਬਾਜ਼ ਕਿਸੇ ਦੇ ਘਰ 'ਚ ਜੰਮ ਪਏ ਨਾ, ਤੇ 100 ਕੁੱਲ ਡੋਬ ਦਿੰਦਾ ਵਾ। ਕਿਉਂ ਜਿਹੜਾ ਅਮਲੀ ਉਹਨਾਂ ਜ਼ਮੀਨਾਂ ਗਹਿਣੇ ਕਰਤੀਆਂ, ਪਤਾ ਨਹੀਂ ਕਦੋਂ ਜਾ ਕੇ ਪਰਿਵਾਰ ਦੁਬਾਰੇ ਅਸਥਿਰ ਹੋਊਗਾ, ਕਿਵੇਂ ਪੈਰਾਂ ਸਿਰ ਖੜੂਗਾ। ਇਸ ਕਰਕੇ ਗੁਰੂ ਸਾਹਿਬ ਜੀ ਤੋਂ ਮੰਗੋ ਸਿੱਖੀ ਦਾ ਨਾਮਦਾਨ ਤੇ ਪਾਤਸ਼ਾਹ ਨਸ਼ੇ ਸਾਡੇ ਘਰ 'ਚ ਨਾ ਹੋਣ, ਇੱਕ ਸਾਡੇ ਘਰ 'ਚ ਇਤਫਾਕ ਰਵੇ, ਪਿਆਰ ਰਵੇ ਪਰਿਵਾਰ ਦਾ ਇੱਕ ਦੂਜੇ ਨਾਲ। ਜੇ ਪਿਆਰ ਆ ਨਾ ਤੁਹਾਡੇ ਪਰਿਵਾਰ 'ਚ, ਤੁਸੀਂ ਭੁੱਖੇ ਵੀ ਸੌਂਗੇ ਤੇ ਤਾਂ ਵੀ ਤੁਹਾਨੂੰ ਮਹਿਸੂਸ ਨਹੀਂ ਹੋਊਗਾ। ਤੇ ਜੇ ਤੁਹਾਡੇ ਘਰ 'ਚ ਇਤਫਾਕ ਨਹੀਂ, ਪਿਆਰ ਨਹੀਂ, ਫਿਰ ਬਸ ਇੱਕ ਨੇ 10 ਰੁਪਏ ਖਰਚਤੇ, ਦੂਜਾ ਕਹਿੰਦਾ ਮੈਂ ਤਾਂ 50 ਰੁਪਏ ਖਰਚੂੰਗਾ, ਉਹਨੇ ਕਿਉਂ ਖਰਚੇ ਨੇ? ਇਤਫਾਕ ਨਹੀਂ। ਇਸ ਕਰਕੇ ਪਿਆਰ ਬਣਾਓ। ਅੱਜ ਪਾਤਸ਼ਾਹ ਜੀ ਕਹਿ ਰਹੇ ਨੇ, ਹਮ ਸੰਤਨ ਕੀ ਰੇਨ ਪਿਆਰੇ। ਉਹ ਸੰਤ ਕੌਣ? ਗੁਰੂ ਸਾਹਿਬ ਜੀ ਦੇ ਪ੍ਰਤੀ ਉਹਨਾਂ ਨੇ ਕਿਹਾ, ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ, ਧੰਨ ਗੁਰੂ ਅੰਗਦ ਦੇਵ ਸਾਹਿਬ ਪਾਤਸ਼ਾਹ, ਧੰਨ ਗੁਰੂ ਅਮਰਦਾਸ ਪਾਤਸ਼ਾਹ, ਧੰਨ ਗੁਰੂ ਰਾਮਦਾਸ ਪਾਤਸ਼ਾਹ, ਮੈਂ ਉਹਨਾਂ ਸੰਤਾਂ ਦੇ ਚਰਨਾਂ ਦੀ ਧੂੜ ਹਾਂ।
ਸੰਤ ਸ਼ਬਦ ਜਿਹੜਾ ਨਾ, ਅੱਜ ਤਾਂ ਜਦੋਂ ਨੰਬਰ ਪਲੇਟ ਲਾਉਂਦੇ ਆ ਨਾ, ਪਹਿਲਾਂ 108 ਹੁੰਦੇ ਸੀ, ਹੁਣ ਤਾਂ ਪਤਾ ਨਹੀਂ 1100 ਕਈ ਹਜ਼ਾਰਾਂ ਤੱਕ ਵਧਾਤੇ ਅੱਗੇ, 1008, 1000। ਇਹ ਪਦਵੀਆਂ ਜਿਹੜੀਆਂ ਆਪਣੇ ਆਪ ਹੀ ਆਪਣੇ ਨਾਮਾਂ ਦੇ ਨਾਲ ਲਈ ਜਾਂਦੇ ਆ। ਕਿਤੇ ਜਾਣਾ, ਪਹਿਲਾਂ ਫੁੱਲ ਭੇਜਦੇ ਨੇ, ਗੁਲਾਬ ਦੇ ਫੁੱਲ ਵਰਸਾਓ ਜੀ ਮੇਰੇ ਤੇ। ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਗਿਆਨ ਦਾ ਭੰਡਾਰਾ ਬਖਸ਼ ਰਹੇ, ਬਖਸ਼ਿਸ਼ਾਂ ਕਰ ਰਹੇ ਆ, ਫੁੱਲ ਵਰਸਾਉਣੇ ਆ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਵਰਸਾਓ। ਸਰੀਰ ਨਹੀਂ, ਸਰੀਰ ਸਦਾ ਰਹਿਣਾ ਨਹੀਂ। ਤੇ ਫਿਰ ਜਿਹੜੇ ਇਹੋ ਜਿਹੇ ਪਖੰਡ ਕਰਨ ਵਾਲੇ ਨੇ, ਉਹ ਤੇ ਬਾਹਲਾ ਚਿਰ ਨਹੀਂ ਹੁੰਦਾ, ਥੋੜ੍ਹਾ ਚਿਰ ਹੀ ਪਰਦਾ ਉਘੜ ਜਾਂਦਾ ਹੈ। ਉਘੜ ਗਿਆ ਜੈਸਾ ਖੋਟਾ ਡੱਬੂਆ, ਮਦਨ ਸਰਾਫੀ ਆਇਆ, ਪਰਖ ਉਹਦੀ ਹੋ ਜਾਂਦੀ ਹੈ। ਇਸ ਕਰਕੇ ਅੱਜ ਪਾਤਸ਼ਾਹ ਜੀ ਜੋ ਸਾਨੂੰ ਇਸ਼ਾਰਾ ਕਰ ਰਹੇ ਨਾ, ਉਹ ਗੁਰੂ ਸਾਹਿਬਾਨਾਂ ਪ੍ਰਤੀ ਕਰ ਰਹੇ। ਅੱਜ ਸਾਡੇ ਜੇ ਕੋਈ ਸੰਤ ਆ ਨਾ ਸੰਸਾਰ 'ਚ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ। ਇਹਨਾਂ ਦੇ ਕੋਲੋਂ ਸਾਨੂੰ ਸਭ ਕੁਝ ਮਿਲਣਾ। ਸੰਤ ਉਹ ਹੁੰਦਾ ਜਿਹੜਾ ਦਰਗਾਹ ਦੇ ਵਿੱਚ ਲਿਖੇ ਹੋਏ ਤੁਹਾਡੇ ਲੇਖੇ ਦੇ ਕਾਗਜ਼ ਪੜਾ ਦੇਵੇ। ਤੇ ਕੀ ਦੁਨਿਆਵੀ ਬੰਦਾ ਪੜਾ ਦੂਗਾ ਸਾਡੇ ਕਾਗਜ਼? ਤਾਂ ਆਪ ਦੇ ਨਹੀਂ ਪੜਵਾ ਸਕਦਾ। ਤੁਸੀਂ ਅੱਜ ਲਿਸਟ ਕੱਢ ਕੇ ਦੇਖ ਲਓ ਕਿੰਨੇ ਬੈਠੇ ਨੇ ਜੇਲ੍ਹਾਂ 'ਚ, ਉਹ ਤਾਂ ਆਪ ਦੇ ਪਾਪ ਨਹੀਂ ਮਾਫ ਕਰਵਾ ਸਕੇ, ਸਾਡੇ ਕੀ ਕਰਾਉਣਗੇ? ਆਓ ਆਪਾਂ ਸਤਿਗੁਰੂ ਜੀ ਤੋਂ ਅੱਜ ਦਾ ਹੁਕਮ ਸਰਵਣ ਕਰਨਾ ਹੈ। ਸਤਿਗੁਰੂ ਜੀ ਕਿਰਪਾ ਕਰਨ, ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖਣ। ਇੱਕ ਵਾਰ ਰਸਨਾ ਪਵਿੱਤਰ ਕਰੋ। ਇੱਕ ਗੁਰਬਾਣੀ ਦੀ ਪੰਕਤੀ ਆਉਂਦੀ ਹੈ, ਐਸੇ ਸੰਤ ਨਾ ਮੋਕੋ ਭਾਵੈ, ਡਾਲਾ ਸੋ ਪੇਡਾ ਲਟਕਾਵੈ। ਕਹਿੰਦੇ ਦੇਖੋ, ਇਹੋ ਜਿਹੇ ਸੰਤ, ਲੋਕ ਤਾਂ ਫਲ ਖਾਂਦੇ ਸੀ, ਉਹ ਦਰਖਤ ਹੀ ਖਾ ਗਏ। ਇਹੋ ਜਿਹੇ ਸੰਤ ਕਬੀਰ ਸਾਹਿਬ ਕਹਿੰਦੇ ਮੈਨੂੰ ਨਹੀਂ ਚੰਗੇ ਲੱਗਦੇ। ਫਲ ਤਾਂ ਖਾਣੇ ਸੀ ਤੋੜ ਕੇ, ਦਰਖਤ ਹੀ ਖਾਣ ਦੇ। ਅਗਲਾ ਕਹਿੰਦਾ ਤੂੰ ਤਾਂ ਸਭ ਕੁਝ ਹੀ ਖਾ ਗਿਆ ਯਾਰ। ਇਸ ਕਰਕੇ ਆਟੇ 'ਚ ਲੂਣ ਤਾਂ ਚੱਲ ਜਾਂਦਾ ਹੈ, ਪਰ ਜੇ ਸਾਰਾ ਲੂਣ 'ਚ ਆਟਾ ਪਾ ਲਈਏ ਥੋੜ੍ਹਾ ਘਣਾ, ਫੇਰ ਨਹੀਂ ਚੱਲਦਾ ਹੁੰਦਾ। ਫੇਰ ਤਾਂ ਜਿਹੜਾ ਖਾਊਗਾ ਉਹ ਵੀ ਥੁੱਕਦਾ ਹੀ ਹੈ ਵੀ ਬਹੁਤ ਜ਼ਿਆਦਾ ਉਹ ਖਾਰਾ ਹੋ ਗਿਆ। ਆਓ, ਅੱਜ ਦਾ ਹੁਕਮ ਆਪਾਂ ਸਰਵਣ ਕਰਨਾ, ਸਮਾਂ ਹੋ ਗਿਆ। ਇੱਕ ਵਾਰ ਰਸਨਾ ਪਵਿੱਤਰ ਕਰੋ, ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਧਨਾਸਰੀ ਮਹੱਲਾ ਪੰਜਵਾਂ।
ਸਤਿਗੁਰੂ ਪਾਤਸ਼ਾਹ ਜੀ ਨੇ ਬਾਣੀ ਦੇ ਅੰਦਰ ਨਾ ਬਹੁਤ ਕੁਛ ਬਖਸ਼ਿਸ਼ ਕੀਤਾ ਹੈ। ਅੱਜ ਦਾ ਜਿਹੜਾ ਹੁਕਮਨਾਮਾ ਹੈ, ਇਹ ਸੋਰਠ ਰਾਗ ਦਾ ਹੁਕਮਨਾਮਾ ਹੈ। ਧਨਾਸਰੀ 'ਚ ਵੀ ਸੰਤਾਂ ਪ੍ਰਤੀ ਸ਼ਬਦ ਆਉਂਦਾ ਹੈ ਕਿ ਉੱਥੇ ਵੀ ਸਤਿਗੁਰੂ ਜੀ ਨੇ ਇਹੋ ਗੱਲ ਕਹੀ, ਜਿਹੜੇ ਸਵਾਸ ਸਵਾਸ ਸਿਮਰਦੇ ਉਹ ਸੰਤ ਹੈ, ਜਿਹੜੇ ਬੰਦਗੀ ਕਰਦੇ ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਸਮਝਦੇ ਉਹ ਸੰਤ ਹੈ। ਤੇ ਅੱਜ ਸਤਿਗੁਰੂ ਜੀ ਨੇ ਅੱਜ ਦੇ ਹੁਕਮ ਵਿੱਚ ਸੋਰਠ ਮਹੱਲਾ ਪੰਜਵਾਂ, ਸੋਰਠ ਦੇ ਇਸ ਪਵਿੱਤਰ ਸ਼ਬਦ ਵਿੱਚ ਸੋਰਠ ਰਾਗ ਦਾ ਸ਼ਬਦ ਹੈ ਤੇ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਦੀ ਰਚਨਾ ਚੋਂ ਉਚਾਰਨ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ, ਉਹ ਸਰਵਣ ਕਰੀਏ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਨ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਗੁਰੂ ਸਾਹਿਬਾਨਾਂ ਦੇ ਚਰਨਾਂ ਦੀ ਧੂੜ ਹੈ। ਅਸੀਂ ਉਹਨਾਂ ਸੰਤਾਂ ਦੇ, ਸਾਨੂੰ ਗੁਰੂ ਸਾਹਿਬ ਦੇ ਚਰਨਾਂ ਦਾ ਓਟ ਆਸਰਾ ਹੈ, ਬੰਦਗੀ ਕਰਨ ਵਾਲਿਆਂ ਦੇ ਚਰਨਾਂ ਦੀ ਧੂੜ ਹੈ ਅਸੀਂ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਤੁਸੀਂ ਕਿਰਪਾ ਕੀਤੀ ਹੈ, ਸਾਨੂੰ ਉਹਨਾਂ ਸਤਿਗੁਰਾਂ ਦੇ ਚਰਨਾਂ ਦਾ ਆਸਰਾ ਬਖਸ਼ਿਆ। ਸਾਡੇ ਜੀਵਨ ਦਾ ਗਹਿਣਾ ਹੀ ਸਤਿਗੁਰੂ ਨੇ। ਹਮ ਸੰਤਨ ਸਿਉ ਮਨ ਆਈ, ਸੰਤ ਸ਼ਬਦ, ਕਿਉਂਕਿ ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਵੇਲੇ, ਸਤਿਗੁਰਾਂ ਵੇਲੇ ਉਦੋਂ ਹੈ ਨਹੀਂ ਸੀ ਪਖੰਡੀ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਸਾਡੀ ਗੁਰੂ ਸਾਹਿਬਾਨਾਂ ਨਾਲ ਬਣ ਆਈ। ਪੂਰਬ ਲਿਖਿਆ ਪਾਈ, ਇਹ ਪੂਰਬ ਧੁਰ ਤੋਂ ਲਿਖਿਆ, ਤੁਸੀਂ ਲਿਖ ਕੇ ਭੇਜਿਆ ਤਾਂ ਹੀ ਗੁਰੂ ਸਾਹਿਬਾਨਾਂ ਨਾਲ ਮਿਲਾਪ ਕਰਵਾਇਆ। ਇਹ ਮਨ ਤੇਰਾ ਭਾਈ ਤੇ ਇਹ ਮਨ ਅਕਾਲ ਪੁਰਖ ਵਾਹਿਗੁਰੂ, ਮੈਂ ਉਹਨਾਂ ਗੁਰੂ ਸਾਹਿਬਾਨਾਂ ਦੇ ਚਰਨਾਂ 'ਚ ਅਰਪਣ ਕਰਦਾ। ਰਹਾਉ ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਦਾ ਮੇਰਾ ਜੀਵਨ ਦਾ ਸਾਰਾ ਵਿਹਾਰ ਹੀ ਗੁਰੂ ਸਾਹਿਬਾਨਾਂ ਨਾਲ ਹੈ। ਪਾਤਸ਼ਾਹ ਕਿਰਪਾ ਕਰੋ, ਤੁਹਾਡੇ ਸਰੂਪ ਜਿਹੜੇ ਨੇ ਸੰਸਾਰ 'ਚ ਆਏ, ਜੋ ਆਪ ਜਪਦੇ ਆ, ਦੂਸਰਿਆਂ ਨੂੰ ਬੰਦਗੀ ਨਾਲ ਜੋੜਦੇ ਆ। ਮੈਂ ਗੁਰੂ ਸਾਹਿਬਾਨਾਂ ਦੇ ਚਰਨਾਂ ਦੀ ਧੂੜ ਹਾਂ, ਮੇਰੀ ਤਾਂ ਹੁਣ ਉਹਨਾਂ ਨਾਲ ਹੀ ਨਿਭ ਜਾਵੇ, ਐਸੀ ਕਿਰਪਾ ਕਰ ਦਿਓ। ਵਿਵਹਾਰਾ, ਮੇਰਾ ਜਿਹੜਾ ਕਾਰੋ ਵਿਹਾਰ ਸਾਰਾ ਜ਼ਿੰਦਗੀ ਦਾ ਨਾ, ਉਹਨਾਂ ਗੁਰੂ ਸਾਹਿਬਾਨ ਦੇ ਨਾਲ ਹੀ ਹੈ। ਸੰਤਨ ਸਿਉ ਹਮ ਲਾਹਾ ਖਾਟਿਆ, ਹਰ ਭਗਤ ਭਰੇ ਭੰਡਾਰਾ। ਮੈਂ ਗੁਰੂ ਸਾਹਿਬਾਨਾਂ ਦੇ ਚਰਨਾਂ ਨਾਲ ਜੁੜ ਕੇ ਪਾਤਸ਼ਾਹ ਇਹ ਲਾਹਾ ਖੱਟਿਆ ਭਗਤੀ ਦਾ ਭੰਡਾਰ, ਉਹਨਾਂ ਨੇ ਮੇਰੇ ਭਗਤੀ ਦੇ ਭੰਡਾਰ ਨਾਲ ਮੇਰੀ ਸਾਂਝ ਪਵਾ ਦਿੱਤੀ। ਭਗਤੀ ਕਰ ਕਰਕੇ ਨਾ ਮੈਂ ਵੀ ਖਜ਼ਾਨੇ 'ਚੋਂ ਜਮ੍ਹਾਂ ਕਰ ਲਿਆ, ਕੁਛ ਨਾ ਕੁਛ ਪੂੰਜੀ ਜਮ੍ਹਾਂ ਕਰ ਲਈ। ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ। ਸੰਤਨ ਮੋ ਕੋ ਪੂੰਜੀ ਸੌਂਪੀ ਤੋ ਉਤਰਿਆ ਮਨ ਕਾ ਧੋਖਾ। ਜਦੋਂ ਸੰਤਾਂ ਨੇ ਮੈਨੂੰ, ਪਰਮੇਸ਼ਰ ਗੁਰੂ ਨੇ ਮੈਨੂੰ ਕਿਰਪਾ ਕਰਕੇ ਬੰਦਗੀ ਦੀ ਦਾਤ ਦਿੱਤੀ ਨਾ, ਤੇ ਉਦੋਂ ਮਨ ਤੋਂ ਇਹ ਵਿਕਾਰ ਜਿਹੜੇ ਧੋਖਾ ਕਰਦੇ ਸੀ ਨਾ ਜਿਹਨਾਂ, ਉਹਨਾਂ ਦਾ ਡਰ ਭੈ ਖਤਮ ਹੋ ਗਿਆ। ਧਰਮ ਰਾਏ ਅਬ ਕਹਾਂ ਕਰੇਗੋ ਜੋ ਫਾਟੋ ਸਗਲੋ ਲੇਖਾ। ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਮੈਨੂੰ ਬੰਦਗੀ ਦੀ ਦਾਤ ਦਿੱਤੀ। ਮੇਰਾ ਇੱਥੇ ਆਉਣਾ, ਜੀਵਨ ਮੈਂ ਆਪਣਾ ਸਫਲਾ ਕਰਕੇ ਚੱਲਿਆ, ਤੇ ਮੇਰੇ ਜਿਹੜੇ ਲੇਖੇ ਜੋਖੇ ਵਾਲੇ ਕਾਗਜ਼ ਆ, ਗੁਰੂ ਨੇ ਆਪਣੇ ਲੇਖੇ 'ਚ ਲੈ ਲਏ। ਜੇ ਆਪਾਂ ਕਿਸੇ ਦਾ ਬਣ ਕੇ ਜਾਵਾਂਗੇ ਨਾ, ਤੇ ਅੱਗੇ ਜਾ ਕੇ ਜਦੋਂ ਲੇਖਾ ਹੁੰਦਾ ਹੈ, ਫਿਰ ਉਦੋਂ ਸਤਿਗੁਰੂ ਜੀ ਕਹਿੰਦੇ, ਭਾਈ ਇਹਦੇ ਲੇਖੇ ਦੇ ਕਾਗਜ਼ ਪਾੜ ਦਿਓ, ਇਹ ਮੇਰਾ ਹੈ। ਜਿਵੇਂ ਕੋਈ ਕਿਸੇ ਵੱਡਾ ਬੰਦਾ ਜਾਵੇ ਨਾ, ਕਿਸੇ ਨੇ ਕੋਈ ਪੈਸੇ ਦੇਣੇ ਹੋਣ ਕਿਸੇ ਦੇ, ਵੱਡਾ ਬੰਦਾ ਉਹਦੇ ਕੋਲ ਚਲਿਆ ਜਾਵੇ, ਉਹ ਕਹਿੰਦਾ, ਭਾਈ ਤੂੰ ਇਹ ਤੋਂ ਨਾ ਮੰਗੀਂ, ਮੈਂ ਜ਼ਿੰਮੇਵਾਰ ਇਹਦਾ, ਚਲ ਕੋਈ ਗੱਲ ਨਹੀਂ, ਉਹਦਾ ਛੁਟਕਾਰਾ ਹੋ ਜਾਂਦਾ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਨੇ ਕਿ ਧਰਮਰਾਜ ਨੇ ਨੂੰ ਕਹਿ ਤਾ ਗੁਰੂ ਸਾਹਿਬਾਨਾਂ ਨੇ ਵੀ ਇਹਦਾ ਲੇਖਾ ਨਹੀਂ ਕਰਨਾ ਭਾਈ, ਇਹ ਸਾਡਾ ਬੰਦਾ, ਮੈਂ ਜ਼ਿੰਮੇਵਾਰ ਹਾਂ ਇਹਦੇ ਲੇਖੇ ਦਾ। ਕਾਗਜ਼ੀ ਫੜਾਤੇ। ਮਹਾ ਆਨੰਦ ਭਏ ਸੁਖ ਪਾਇਆ ਸੰਤਨ ਕੇ ਪ੍ਰਸਾਦ। ਗੁਰੂ ਦੀ ਕਿਰਪਾ ਦਾ ਸਦਕਾ ਆਤਮਿਕ ਆਨੰਦ ਮਿਲਿਆ। ਪ੍ਰਸਾਦ ਉਹਨੇ ਕਿਰਪਾ ਕੀਤੀ ਹੈ ਸਤਿਗੁਰੂ ਜੀ ਨੇ ਤੇ ਆਤਮਿਕ ਆਨੰਦ ਦੀ ਦਾਤ ਬਖਸ਼ੀ ਹੈ। ਕਹੋ ਨਾਨਕ ਹਰਿ ਸਿਉ ਮਨ ਮਾਨਿਆ, ਰੰਗ ਰਤੇ ਵਿਸਮਾਦੇ। ਕਹਿੰਦੇ ਪਰਮੇਸ਼ਰ ਦੇ ਨਾਲ ਮਨ ਜੁੜ ਗਿਆ। ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਕਹਿ ਰਹੇ ਨੇ, ਤੇ ਉਹਦੇ ਰੰਗ ਵਿੱਚ ਰਤੇ ਹੋਏ ਹੁਣ ਖੁਸ਼ੀਆਂ ਮਾਣ ਰਹੇ ਹਾਂ, ਆਨੰਦ ਮਾਣ ਰਹੇ ਹਾਂ। ਸਤਿਗੁਰੂ ਜੀ ਕਿਰਪਾ ਕਰਨ, ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖਣ। ਸਾਡਾ ਸਭ ਕੁਝ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹੈ। ਕਿੰਨਾ ਸੋਹਣਾ ਜੀਵਨ ਬਖਸ਼ਿਆ। ਕਹਿੰਦੇ ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ, ਗੁਰਮਤਿ ਗੁਰਮੰਤਰ ਦਾ ਪਾਠ ਕਰੋ, ਫਿਰ ਨਿਤਨੇਮ ਕਰੋ, ਫਿਰ ਗੁਰੂ ਦੇ ਦਰਸ਼ਨਾਂ ਨੂੰ ਜਾਓ। ਇੰਨਾ ਸੋਹਣਾ ਜੀਵਨ ਬਖਸ਼ਿਆ। ਤੇ ਪਾਤਸ਼ਾਹ ਜੀ ਕਿਰਪਾ ਕਰਨ, ਇਸੇ ਤਰ੍ਹਾਂ ਆਪਣੇ ਲੜ ਲਾ ਕੇ ਰੱਖਣ। ਸਮਾਂ ਬਹੁਤ ਦਿੱਤਾ ਸਤਿਗੁਰੂ ਜੀ ਨੇ, ਇਹਦੇ ਚੋਂ ਸਫਲਾ ਤਾਂ ਵੈਸੇ ਥੋੜ੍ਹਾ ਹੀ ਹੁੰਦਾ ਹੈ, ਪਰ ਗੁਰੂ ਪਾਤਸ਼ਾਹ ਕਿਰਪਾ ਕਰਕੇ ਸਾਡੀ ਝੋਲੀ 'ਚ ਨਾਮ ਦੀ ਦਾਤ ਪਾਉਣ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਕੇਰਾ ਮਨ ਜਿਨੀ ਵਸਾਇਆ।
ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਿਆ।
ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ।
ਕਰਤਾ ਤੇਰੇ ਜਿਵ ਦੇਵੇ ਸੋ ਪਾਇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸਬਦ ਘਨੇਰੇ।
ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰ।
ਸਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰੂ ਜੋ ਜਿਨ ਆਏ ਵਡਿਆਈ।
ਕਹੇ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਬਾਜੇ ਪੰਚ ਸ਼ਬਦ ਤਿਤ ਘਰ ਸੁਭਾਗੇ।
ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਐ।
ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਕਰਮ ਹੋਏ ਨਾਮ ਹਰਿ ਕੈ ਲਾਗੇ।
ਕਹੇ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ।
ਵਡਭਾਗਿਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ।
ਗੁਰੂ ਸੰਤਾਪ ਉਤਰੇ ਸੁਣੀ ਸੀਤਲ ਸੁਹਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ।
ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।